ਸੰਪਿਤਾ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿੱਥੇ ਮਹਾਨ ਯੋਧਾ ਨੇ ਸੂਰਬੀਰ ਨੇ ਤਲਵਾਰ ਦੇ ਧਨੀ ਨੇ ਕਲਮ ਦੇ ਧਨੀ ਨੇ ਕਵੀ ਨੇ ਸ਼ਾਇਰ ਨੇ ਗੀਤਕਾਰ ਨੇ ਸੰਗੀਤਕਾਰ ਨੇ ਅਜੀਬੋ ਤਰ੍ਹਾਂ ਦੀ ਸ਼ਾਇਰੀ ਆਪ ਦੇ ਮਧੁਰਕੰਠ ਤੋਂ ਬਾਹਰ ਪ੍ਰਗਟ ਆਉਂਦੀ ਹੈ ਜਿਸ ਦੇ ਚ ਈਸ਼ਵਰ ਦੀ ਰੂਪਰੇਖਾ ਹੈ ਸਾમા ਅਜ ਦੀਆਂ ਤਾਮੀਰੀ ਰੁਚੀਆਂ ਨੇ ਰਾਜਨੀਤਿਕ ਸੁਧਾਰ ਹੈ ਮਨੁੱਖਤਾ ਦੀ ਉਸਾਰੀ ਹੈ ਈਸ਼ਵਰੀ ਸਰੂਪ ਦਾ ਚਿੱਤਰਨ ਜਿਸ ਪਾਵਨ ਸ਼ਬਦ ਦੇ ਚ ਕਰਦੇ ਨੇ ਉਹਦੀ ਕਾਵਿ ਸ਼ੈਲੀ ਆਪਣੇ ਆਪ ਦੇ ਚ ਇੱਕ ਮਹਾਨ ਰੂਪ ਰੱਖਦੀ ਹੈ ਪੰਕਤੀਆਂ ਪਹਿਲੀਆਂ ਤੇ ਜਾਣੀਆਂ ਪਹਿਚਾਣੀਆਂ ਨੇ ਪ੍ਰਭ ਜੋ ਤੋਕੈ ਲਾਜ ਹਮਾਰੀ हे ਪ੍ਰਭ ਮੇਰੀ ਲੱਜ ਤੇਰੇ ਹੱਥ ਦੇ ਚ ਹੈ ਹੁਣ ਪ੍ਰਭੂ ਦੇ ਸਰੂਪ ਤੇ ਉਹਨਾਂ ਦੇ ਨਾਮ ਨਾਮਾਂ ਦੇ ਚ ਉਸ ਦਾ ਸਰੂਪ ਪਰ ਜਿਸ ਸ਼ੈਲੀ ਨੂੰ ਸਤਗੁਰ ਨੇ ਅਪਣਾਇਆ ਹੈ ਕਵਿਤਾ ਦੇ ਜਗਤ ਦੇ ਚ ਕਹਿੰਦੇ ਨੇ ਇਹ ਸਭ ਤੋਂ ਪਹਿਲੇ ਧਨਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਪਣਾਇਆ ਜਿਸ ਦੀ ਬਾਤ ਵਿੱਚ ਨਕਲ ਹੋਈ ਹੈ ਕਹਿੰਦੇ ਨੇ ਇਸ ਸ਼ਬਦ ਤੋਂ ਬਾਰ-ਬਾਰ ਫਿਦਾ ਜਾਂਦੇ ਸਨ ਰਬਿੰਦਰਨਾਥ ਟੈਗੋਰ ਮੈਂ ਇਸ ਵਾਸਤੇ ਉਹਨਾਂ ਨੂੰ ਇਸ ਸ਼ਬਦ ਦੇ ਵਿੱਚ ਇੱਕ ਨਵੀਨ ਸ਼ੈਲੀ ਦਿਖਾਈ ਦਿੱਤੀ ਉਹ ਇਹ ਹੈ ਕਿ ਸਤਗੁਰ ਅਗਲੀਆਂ ਸਤਰਾਂ ਦੇ ਵਿੱਚ ਜਿਸ ਅੱਖਰ ਨੂੰ ਪਹਿਲੇ ਅਲਫ਼ਾਜ਼ ਦੇ ਵਿੱਚ ਸ਼ਬਦ ਦੇ ਵਰਣਨ ਕਰਦੇ ਨੇ ਸਾਰੇ ਸ਼ਬਦਾਂ 'ਚ ਸਾਰੇ ਅਲਫਾਜ਼ਾਂ 'ਚ ਉਹੀ ਇੱਕ ਅੱਖਰ ਪਹਿਲੇ ਰਹੇਗਾ ਜੈਸੇ ਪ੍ਰਭ ਜੋ ਤੋ ਕੈ ਲਾਜ ਹਮਾਰੀ ਹੁ ਨੰਨੇ ਨੂੰ ਲੈਂਦੇ ਨਾ ਨੰਨਾ ਨੀਲ ਕੰਠ ਨਰ ਹਰ ਨਾਰਾਇਣ ਨੀਲ ਬਸਨ ਬਨਵਾਰੀ ਹੁਣ ਇਹ ਨੰਨਾ ਚੱਲਦਾ ਹੈ ਨੀਲ ਕੰਠ ਇੱਕੋ ਸ਼ਬਦ ਹੈ ਨੀਲ ਬਸਨ ਇੱਕ ਸ਼ਬਦ ਹੈ ਨੰਨੇ ਤੋਂ ਗੱਲ ਅਰੰਭ ਕੀਤੀ नन्हे ते समाप्ति कर रहे हैं फिर पप्पे पपेद परम पुरख परमेर स्वामी परमेश्वर स्वामी कोई शब्द है। परम पुरख स्वामी पावन पावन आहारी सारी सत्र पप्पा ही चलता है फिर मम्मे नेंदेन मेरे पातशाह माधो महाजोत महाजोतिक शब्द है माधव महाजोत मदमरदन मानमुकंद मुरारी फिर सतगुरु दयाजी महाराज ननये नु लेंदे ने निरबेकार निरजोर नेंदराविन निरबेक नरक निवारी कक्के नु लेंदे ने कृपा सिंद काल त्रयदर्शी कुकृत प्रणासनकारी तदे नु लेंदे ने धनरपान धृतमान धाराधर अनबेकार असधारी औ ले हो उभारी टैगोर कहा कर देशन, एक शब्द देच और इनिया थोड़िया सत्रां देच इतने इनाम इतने रूप इतनी बुलंदी इतनी उडारी ऐ गुरु गोविंद सिंह तेरे हिस्से आई है ये तेरे दिमाग की सोचनी है ये तेरे हृदय चो निकलिया होया ਤਲ ਹੈ ਜਿਸ ਵਿੱਚ ਇਸ ਤਰ੍ਹਾਂ ਦੀ ਮਹਿਕ ਬਾਹਰ ਪ੍ਰਗਟ ਹੋਈ ਹੈ। ధਨਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵਾਕ ਜੋ ਕਾਵਿ ਸ਼ੈਲੀ ਵਿੱਚ ਪ੍ਰਗਟ ਹੋਏ ਉਹਨਾਂ ਨਾਲ ਦੇਸ਼ ਸੁੱਤਾ ਹੋਇਆ ਜਾਗ ਪਿਆ। ਸਦੀਆਂ ਤੋਂ ਇਹ ਗੁਲਾਮ ਦੇਸ਼ ਮੈਂ ਇਸ ਵਾਸਤੇ ਕਿ ਸੁੱਤਾ ਹੋਇਆ ਸੀ ਇੱਥੇ afghani ਆਏ irani ਆਏ ਅਰਬੀਅਨ ਆਏ ਮੰਗੋਲ ਆਏ ਡੱਚ ਆਏ ਪੁਰਤਗੇਜ਼ ਆਏ ਫ੍ਰੈਂਚ ਆਏ ਫਿਰ ਅੰਗਰੇਜ਼ ਆਏ ਬਹੁਤ ਛੋਟੀ ਛੋਟੀ ਕੌਮਾਂ ਨੇ ਇਤਨੇ ਵੱਡੇ ਦੇਸ਼ ਨੂੰ ਗੁਲਾਮ ਰੱਖਿਆ ਇੱਕ ਦੋ ਦਿਨ ਗੁਲਾਮ ਨਹੀਂ ਰੱਖਿਆ 1000 ਸਾਲ ਗੁਲਾਮ ਰੱਖਿਆ ਕਹਿੰਦੇ ਨੇ ਸੁਖਰਾਤ ਦਾ ਇਹ ਵਾਕ ਹੈ ਕਿ ਜਿਹੜਾ ਦੇਸ਼ ਇੱਕ ਦਿਨ ਲਈ ਗੁਲਾਮ ਹੋ ਜਾਏ ਇੱਕ ਸਾਲ ਪਛੜ ਜਾਂਦਾ ਹੈ ਜਿਹੜਾ ਦੇਸ਼ ਇੱਕ ਸਾਲ ਲਈ ਗੁਲਾਮ ਹੋ ਜਾਏ ਉਹ 100 ਸਾਲ ਪਛੜ ਜਾਂਦਾ ਹੈ ਔਰ ਜਿਹੜਾ ਦੇਸ਼ 100 ਸਾਲ ਵਾਸਤੇ ਗੁਲਾਮ ਹੋ ਜਾਏ ਉਹ ਹਮੇਸ਼ਾ ਲਈ ਪਛੜ ਜਾਂਦਾ ਹੈ ਇਹ ਦੇਸ਼ 1000 ਸਾਲ ਗੁਲਾਮ ਰਿਹਾ ਹੈ ਦੂਜੀ ਗੱਲ ਉਹ ਇਹ ਕਹਿੰਦਾ ਜਿਹੜਾ ਦੇਸ਼ ਇੱਕ ਦਿਨ ਲਈ ਗੁਲਾਮ ਹੋਇਆ ਹੈ ਸੋਤਾ ਵੀ ਅਸੀਂ ਜਾਗਿਆ ਆ ਅਜ਼ਾਦ ਹੋ ਗਏ ਜਿਹੜਾ ਦੇਸ਼ ਇੱਕ ਸਾਲ ਲਈ ਗੁਲਾਮ ਹੋਇਆ ਹੈ ਬਿਮਾਰ ਸੀ ਤੰਦਰੁਸਤ ਹੋਇਆ ਆ ਅਜ਼ਾਦ ਹੋ ਗਏ ਪਰ ਜਿਹੜਾ ਦੇਸ਼ 100 ਸਾਲ ਗੁਲਾਮ ਹੋਇਆ ਹੈ ਇਥੇ ਮਰਦਾ ਸੀ ਮਰ ਚੁੱਕਿਆ ਸੀ ਇਥੇ ਕਬਰ ਦੇ ਵਿੱਚ ਜਾ ਚੁੱਕਿਆ ਸੀ ਕਬਰ ਦੇ ਵਿੱਚ ਪਏ ਹੋਇਆ ਇਨਾ ਮਰਦਿਆਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਾਨ ਪਾਈ ਆਪਣਾ ਖੂਨ ਦੇ ਕੇ ਆਪਣੇ ਬੱਚਿਆਂ ਦਾ ਖੂਨ ਦੇ ਕੇ ਆਪਣੇ ਸਵਾਸ ਦੇ ਕੇ ਆਪਣੇ ਪ੍ਰਾਣ ਦੇ ਕੇ ਔਰ ਉਸ ਦਾ ਹੀ ਸਦਕਾ ਹੈ ਕਿ ਦੇਸ਼ ਦੀ ਸੰਸਕ੍ਰਿਤੀ ਬਚ ਗਈ ਦੇਸ਼ ਦਾ ਧਰਮ ਬਣ ਬਚ ਗਿਆ ਆਪ ਦੀਆਂ ਉਸਾਰੀ ਤੇ ਤਾਮੀਰੀ ਰੁਚੀਆਂ ਜੋ ਆਪ ਦੀ ਕਾਵਿ ਸ਼ੈਲੀ ਦੇ ਰਾਹੀਂ ਪ੍ਰਗਟ ਹੁੰਦੀਆਂ ਰਹੀਆਂ ਉਹਨਾਂ ਨੇ ਨਵੀਂ ਫੂਕ ਮਨੁੱਖਤਾ ਦੇ ਅੰਦਰ ਭਰ ਦਿੱਤੀ ਨਵਾਂ ਜੀਵਨ ਪ੍ਰਦਾਨ ਕੀਤਾ भाई साहब भाई संतोख सिंह जी कहते रहे छाए जाती एकता, अनेकता बिलाए जाती होवत कुचीलता कथे बन कुरान की पाप ही परपक जाते धर्म धसक जाते बरन गरक जाते सहत विदान की देवी देव देवरे संतोख सिंह दूर होते रीत मिट जाती कथा वेदन पुराण की श्री गुरु गोविंद सिंह पावन परम सुर मूरत ना होती जो पै करना निदान की ऐसी बख्शीश भरी जे मूर्ति ना होली तो देश दी संस्कृति देश दा धर्म देश दीया पुरानीया परंपरावां फिर सुरजीत नहीं हो सकदियां सन मरण दे किनारे सन मर चुकीयां सन इस सुरजीत कीतियां धन गुरु गोविंद सिंह जी महाराज ने उनांदे अपने बौल ਉਹਨਾਂ ਦਾ ਆਪਣਾ ਇੱਕ ਸ਼ਬਦ ਉਹਨਾਂ ਵਿੱਚ ਉਹਨਾਂ ਦੀ ਆਪਣੀ ਮੰਗ ਆਪਣੀ ਚਾਹਤ ਤਰਜ਼ੇ ਜ਼ਿੰਦਗੀ ਬਾਹਰ ਪ੍ਰਗਟ ਹੁੰਦੀ ਹੈ ਬੜਾ ਸੋਹਣਾ ਵਾਕ ਹੈ ਮੇਰੇ ਪਾਤਸ਼ਾਹ ਦਾ ਜੋ ਕਿਛ ਇੱਛ ਕਰੋ ਧਨ ਕੀ ਤੋ ਚਲਿਓ ਧਨ ਦੇ ਸੰਦੇਸ ਤੇ ਆਵੇ ਏ ਪ੍ਰਭੂ ਮੈਂ ਤੇਰੇ ਕੋਲ ਧਨ ਦੀ ਇੱਛਾ ਨਹੀਂ ਕਰਦਾ ਕਿਉਂ ਬਿਨਾਂ ਇੱਛਾ ਤੋਂ ਧਨ ਦਸੋਂ ਦਿਸ਼ਾਵਾਂ ਤੋਂ मेरे कदम चल के अपने आप आ रहे हैं मैं क्यों कामना करा मैं क्यों इच्छा करा जो कि तो चलो धन दे संदेश ते आवे ओ सब रिधन सिद्धन पे हमरो नहीं ललचा आवे योगी जपीश्वर तपीश्वर तप कर देने रिधि मिले सिद्धि मिले हथाच बरकत आवे करामात मिले ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਕਿਸੇ ਸਿੱਧੀ ਦੀ ਲੋੜ ਨਹੀਂ ਕਿਸੇ ਰਿੱਧੀ ਦੀ ਲੋੜ ਨਹੀਂ ਮੇਰੇ ਮਨ ਵਿੱਚ ਰਿੱਧੀਆਂ ਸਿੱਧੀਆਂ ਦਾ ਕੋਈ ਲਾਲਚ ਨਹੀਂ ਇਹਦੀ ਮੈਨੂੰ ਕੋਈ ਲੋੜ ਨਹੀਂ ਉਹ ਸਭ ਰਿੱਧਨ ਸਿੱਧਨ ਪੇ ਹਮਰੋ ਨਹੀਂ ਨੈ ਕਹੀ ਆ ਲਲਚਾਵੇ ਔਰ ਸੁਨੋ ਕਛ ਜੋਗ ਵਿਖੇ ਕਰ ਕੌਣ ਇਤੋ ਤਪ ਕੇ ਤਨ ਤਾਵੇ ਤੂਨੇ ਤਪਾਣੇ ਜਲ ਧਾਰਾ ਕਰਨੇ प्राणायाम दी साधना करके उम्र ਨੂੰ ਲੰਬਾ ਕਰਨਾ ਇਹ ਮੇਰੇ ਜੀਵਨ ਦੀ ਚਾਹਤ ਨਹੀਂ ਹੈ ਬਹੁਤ ਛੋਟੀ ਜਿਹੀ ਜ਼ਿੰਦਗੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੀਵੀ ਹੈ કુલ 42 ਸਾਲ ਸੰਘਰਸ਼ ਰਿਆ ਉਸ ਵਕਤ ਦੇ ਹਕੂਮਤ ਦੇ ਮੁਖੀਔਰੰਗਜ਼ੇਬ ਨਾਲ ਜ਼ਿੰਦਾ ਰਿਹਾ ਉਹ 92 ਸਾਲ ਜ਼ਿੰਦਗੀ ਰਹੀ ਗੁਰੂ ਗੋਬਿੰਦ ਸਿੰਘ ਦੀ 42 ਸਾਲ ਹੈਰਾਨਗੀ ਜਦ ਕੋਈ ਹੈਰਾਨ ਹੋ ਕੇ ਐਸਾ ਪੁੱਛਦਾ ਤਾਂ ਮੈਂ ਕਹਿੰਦਾ ਫੁੱਲ ਦੀ ਜ਼ਿੰਦਗੀ ਬਹੁਤ ਥੋੜੀ ਹੁੰਦੀ ਹੈ ਬਹੁਤ ਥੋੜੀ ਹੁੰਦੀ ਹੈ ਕੰਡੇ ਦੀ ਜ਼ਿੰਦਗੀ ਬਹੁਤ ਲੰਬੀ ਹੁੰਦੀ ਹੈ ਬਹੁਤ ਲੰਬੀ ਹੁੰਦੀ ਹੈ ਕੰਡਾ ਖਿੜਿਆ ਹੀ ਨਹੀਂ ਤੇ ਮੁਰਝਾਏਗਾ ਕਿ ਫੁੱਲ ਖਿੜਿਆ ਹੈ ਔਰ ਜੋ ਖਿੜਦਾ ਹੈ ਮੁਰਝਾਂਦਾ ਹੈ ਜਿੱਥੇ ਜ਼ਿੰਦਗੀ ਹੈ ਉੱਥੇ ਹੀ ਖਤਰਾ ਹੈ ਕੀ ਤੇ ਜ਼ਿੰਦਗੀ ਹੀ ਨਹੀਂ ਪਹਿਲੇ ਹੀ ਕਬਰ ਵਿੱਚ ਪਿਆ ਹਨੂ ਕੀ ਖਤਰਾ ਹੈ ਜਲਦੇ ਹੋਏ ਦੀਪਕ ਨੂੰ ਖਤਰਾ ਹੈ 부জে ਹੋਏ ਦੀਪਕ ਨੂੰ ਕੀ ਖਤਰਾ ਹੈ ਖਿੜੇ ਹੋਏ ਫੁੱਲ ਨੂੰ ਖਤਰਾ ਹੈ ਕੰਡਿਆਂ ਨੂੰ ਕੀ ਖਤਰਾ ਹੈ 42 ਸਾਲ ਜੀਵੇ ਨੇ ਪਰ ਫੁੱਲ ਦੀ ਤਰ੍ਹਾਂ ਜੀਵੇ ਨੇ ਕਹਿੰਦੇ ਨੇ ਹਜ਼ਾਰ ਸਾਲ ਕੰਡਿਆਂ ਦੀ ਜ਼ਿੰਦਗੀ ਜੀਣ ਤੋਂ ਬਿਹਤਰ ਹੈ ਇੱਕ ਦਿਨ ਫੁੱਲਾਂ ਦੀ ਤਰ੍ਹਾਂ ਜੀਵਣਾ अनंत काल तक कंडਿਆਂ ਦੀ ਤਰ੍ਹਾਂ ਜੀਵਣਾ ਉਹਨਾਂ ਕੰਡਿਆਂ ਦੀ ਤਰ੍ਹਾਂ ਜੋ ਦੂਜਿਆਂ ਨੂੰ ਵਿੱਚੋਂ ਬਨਤੇ ਆਪਣੇ ਆਪ ਨੂੰ ਵਿੱਚੋਂ ਬਨ ਬਿਹਤਰ ਹੈ ਉਸ ਫੁੱਲ ਦੀ ਤਰ੍ਹਾਂ ਜੀਵਣਾ ਔਰ ਇੱਕ ਦਿਨ ਹੀ ਜੀਵਣਾ ਕਾਫੀ ਹੈ ਜੋ ਆਪਣੇ ਆਪ ਨੂੰ ਵੀ ਮੋਤਰ ਕਰ ਦੇਵੇ ਤੇ ਦੂਜਿਆਂ ਨੂੰ ਵੀ ਮੋਤਰ ਕਰ ਦੇਵੇ। ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਲੰਬੀ ਉਮਰ ਦੀ ਚਾਹਤ ਨਹੀਂ ਇਸ ਵਾਸਤੇ ਪ੍ਰਾਣਾ ਯਮ ਕਰਨ ਦੀ ਸਾਧਨਾ ਵਿੱਚ ਮੇਰਾ ਸ਼ੌਕ ਨਹੀਂ। मैं जलधारा धूने तपाने रुचि नहीं रखता और सुनो कछ जोग बिखे कर कौन इतो तप के तनतावे आखिर थोड़ी कोई चाहत तो होगी क्योंकि केंद्र ने चाहे अवतार है चाहे संसारी है चाहे संत है चाहे राजनैतिक है ओद जीवन दिया कुछ ना कुछ चाहत ने ਖਾਇਸ਼ਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਉਹ ਪਾਇਆ ਤਕਮੀਲ ਤੱਕ ਲੈ ਜਾਣਾ ਚਾਹੁੰਦਾ ਹੈ ਤਾਂ ਕੋਈ ਨਾ ਕੋਈ ਕਾਮਨਾ ਤਾਂ ਹੋਵੇਗੀ। ਧਨ ਗੁਰ ਗੋਬਿੰਦ ਸਿੰਘ ਜੀ ਮਹਾਰਾਜ ਛੁਪਾਉਂਦੇ ਨਹੀਂ ਜ਼ਾਹਿਰ ਕਰਦੇ ਨੇ। ਇਹ ਉਹਨਾਂ ਦਾ ਬਾਤ ਬੜਾ ਕੀਮਤੀ ਹੈ ਸੁਣਨ ਯੋਗ ਹੈ ਦੌਰਾਰਿਆਂ ਮੈਂ ਜੋ ਕਿਛ ਇੱਛ ਕਰੂੰ ਧਨ ਕੀ ਤਾਂ ਚਲਿਓ ਧਨ ਦੇ ਸੰਦੇਸ਼ ਤੇ ਆਵੇ। ਉਹ ਸਵਰੇ ਧਨ ਸਿੱਧਨ ਪੇ हमरो नई नए खयाल लचावे और सुनो कछ जोग बिके कर कौन इतौ तब के तन तावे जूझ मरौ रण में तज भए तुमते बस श्याम एह वर पावे ए प्रभु यही वर दे मज़लूम दी खातिर देश दी खातिर धर्म दी खातिर मैं मैदान ले दे, जंग देच जूझदा जूझदा लड़ मरा अपने प्राणों की आहूति और कोई इच्छा नहीं और कोई इच्छा नहीं मैं मरना चाहना देश तो मैं मिटना चाहना मजलूम तो मैं फिदा होना चाहना देश दिया परंपरावान तो इस तरह का देश भगत इस तरह का समाज सुधारक इस तरह का धार्मिक अवतार रूहे जमीन पहली दफा होया है ਜੋ ਆਪਣੇ ਹਰ ਤਲ ਤੇ ਸੰਪੂਰਨ ਹੈ ਮੁਕੰਮਲ ਹੈ ਹਰ ਦਿਸ਼ਾ ਦੇ ਵਿੱਚ ਮੁਕੰਮਲ ਹੈ ਦੇਖਿਆ ਗਿਆ بڑے بڑے ਦਾਨੀ ਹੋਏ ਨੇ ਉਹ ਸੂਰਬੀਰ ਨਹੀਂ ਸਨ ਸੂਰਬੀਰ ਸਨ ਤੇ ਭਗਤ ਨਹੀਂ ਸਨ ਭਗਤ ਸਨ ਤੇ ਉਹ ਯੋਧੇ ਨਹੀਂ ਸਨ ਲੇਕਿਨ ਇੱਕ ਸ਼ਖਸੀਅਤ ਐਸੀ ਆਲਮੇ ਵਜੂਦ ਦੇ ਚਾਈ ਉਹ ਭਗਤ ਵੀ ਹੈ ਉਹ ਯੋਧਾ ਵੀ ਹੈ ਉਹ ਦਾਨੀ ਵੀ ਹੈ ਉਹ ਭਗਤ ਐਸਾ ਹੈ ਹਰ ਵਕਤ ਪ੍ਰਭੂ ਨੂੰ ਆਪਣੀ ਯਾਦ ਵਿੱਚ ਰੱਖਦਾ ਹੈ ਤਲਵਾਰਾਂ ਦੇ ਟਕਰਾਹਟ ਦੀ ਆਵਾਜ਼ ਉਹਨੂੰ ਵਾਹਿਗੁਰੂ ਵਾਹਿਗੁਰੂ ਦੀ ਧੁਨ ਸੁਣਾਈ ਦਿੰਦੀ ਹੈ ਬਰਖਾ ਦੀਆਂ ਬੂੰਦਾਂ ਉਹਨੂੰ ਪਰਮਾਤਮਾ ਦੀ ਰਹਿਮਤ ਦਿਖਾਈ ਦਿੰਦੀ ਹੈ ਵਗਦੇ ਹੋਏ ਦਰਿਆ ਉਸਨੂੰ ਗਿਆਨ ਦਾ बहाव ਦਿਖਾਈ ਦਿੰਦੇ ਨੇ ਚੜ੍ਹਿਆ ਹੋਇਆ ਸੂਰਜ ਉਹਨੂੰ ਰੱਬੀ ਨੂਰ ਦਿਖਾਈ ਦਿੰਦਾ ਹੈ ਏ ਰਉ ਏ ਸਸ ਇਕਰਣਾ ਨੇ ਮੇਰੀ ਅਭੈ ਬੇਨਤੀ ਸੁਣ ਲੀਜੇ اے ਪ੍ਰਭੂ ਤੂੰ ਰਵੀ ਹੈ اے ਪ੍ਰਭੂ ਤੂੰ ਸਸੀ ਹੈ ਤੂੰ ਤੇ ਚੰ드ਰਵਾ ਹੈ ਤੂੰ ਤੇ ਸੂਰਜ ਹੈ ਤੂੰ ਤੇ ਦਰਿਆ ਹੈ ਤੂੰ ਤੇ ਖੜਿਆ ਹੋਇਆ ਫੁੱਲ ਹੈ ਐਸੀਆਂ ਐਸੀਆਂ ਤਸਵੀਹਾਂ ਦਿੱਤੀਆਂ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪ ਨੂੰ ਹਰ ਰੂਪ ਦੇ ਚ ਪ੍ਰਮਾਤਮਾ ਦੀ ਉਤਰਦੀ ਹੋਈ ਬਖਸ਼ਿਸ਼ ਦਿਖਾਈ ਦੇ ਰਹੀ ਹੈ ਧਨਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਭਾਵ ਨੂੰ ਇਨ੍ਹਾਂ ਤਿੰਨ ਰੂਚੀਆਂ ਨੂੰ ਉਹ ਯੋਧਾ ਨੇ ਉਹ ਦਾਨੀ ਨੇ ਉਹ ਭਗਤ ਨੇ ਆਪਣੀ ਬਾਣੀ ਵਿੱਚ ਥਾਂ-ਥਾਂ ਤੇ ਪ੍ਰਗਟ ਕਰਦੇ ਨੇ ਤਾਂ ਕਿ ਦੇਸ਼ ਯੋਧਾ ਬਣ ਸਕੇ ਦੇਸ਼ ਭਗਤ ਬਣ ਸਕੇ ਦੇਸ਼ ਦਾਨੀ ਬਣ ਸਕੇ ਸ਼ੂਮ ਨਾ ਬਣੇ ਦਾਨੀ ਬਣੇ ਕਠੋਰ ਨਾ ਬਣੇ ਨਾਸਤਿਕ ਨਾ ਬਣੇ ਭਗਤ ਬਣੇ ਕਾਇਰ ਨਾ ਬਣੇ ਸੂਰਬੀਰ ਬਣੇ ਯੋਧਾ ਬਣੇ اور ਐਸਾ ਯੋਧਾ ਕਿ ਲੱਖਾਂ ਦਾ ਵੀ ਘੇਰਾ ਪੈ ਜਾਏ ਤੇ ਆਖ ਦੇਵੇ ਭਾਵੇਂ ਲੱਖਾਂ ਨੂੰ ਮੈਂ ਜਿੱਤ ਨਹੀਂ ਸਕਦਾ ਪਰ ਲੱਖਾਂ ਨਾਲ ਮੈਂ ਲੜতে ਸਕਦਾ ਹਨੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਤਲਵਾਰ ਚੁਕਣਾ ਇਹ ਲੜਨਾ ਮੇਰਾ ਸ਼ੌਕ ਨਹੀਂ ਮੇਰੀ ਮਜਬੂਰੀ ਹੈ ਬੜੇ ਕੀਮਤੀ ਬੋਲ और उन्होंने इस शायरी न जफरनामा कहें और ये सारी परशियन ये अवतारी पुरुष ने जिन्ह की रचना संस्कृत दे है अरबी दे है परशियन दे है ब्रिज दे है पंजाबी है और हर रचना आसमान पाड़ के बुलंदियों छूँदी है धन गुरु गोबिंद सिंह जी महाराज साफ कह रहे ने बला चार गई दरमिया आमदम बतद बीरो तीरो तूफान आमदम लाचारो के मैं तलवार चुकी है खुशी नाल नहीं खेड़े नाल नहीं मैं देखे है और मैं ऐसा समझदा चोंकारज हमा हिलते दरगोयस हलालस्त बुरदंबा शमशीर दस्त हाथ जोड़ के अगर ਜ਼ਾਲਮ ਦੇ ਕਦਮ ਰੁਕਦੇ ਨਹੀਂ ਹੀਲੇ ਤਰਲੇ ਵਿਚਾਰ ਨਾਲ ਧਾਰਾ ਨਾਲ ਅਗਰ ਜ਼ਾਲਮ ਆਪਣੇ ਪੈਰਾਂ ਨੂੰ ਨਹੀਂ ਰੋਕਦਾ ਔਰ ਆਪਣੇ ਪੈਰਾਂ ਦੇ ਥਲੇ ਮਜ਼ਲੂਮਾਂ ਦੇ ਸਿਰ ਕੁਚਲਦਾ ਹੈ ਰੁਕਦਾ ਹੀ ਨਹੀਂ ਤਲਵਾਰ ਚੁਕਣਾ ਮੈਂ ਆਪਣਾ ਧਰਮ ਸਮਝਦਾ ਚੁੰਕਾ ਰਜ਼ਹਮਾ ਹੀਰ ਤੇ ਦਰਗੁਇਸਤ ਹਲਾਲ ਅਸਤ ਬੁਰਦੰਬਾ ਸ਼ਮਸ਼ੇਰ ਦਸਤ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸਿਫਤੋ ਸਲਾਹ ਹੈ ਇੱਕ ਮੁਸਲਮ ਕਵੀ ਅਲਾ ਯਾਰ ਖਾ ਬੜੇ ਬੁਲੰਦ ਪਾਇਆ ਬੋਲ ਸਤਿਗੁਰੂ ਵਾਰੇ ਕਹਿੰਦਾ ਹੈ ਇਨਸਾਫ ਕਰੇ ਜੀ ਮੇ ਜ਼ਮਾਨਾ ਤੋ ਯਕੀਨ ਹੈ ਕਹ ਦੇ ਗੁਰੂ ਗੋਬਿੰਦ ਕਾ ਸਾਨੀ ਹੀ ਨਹੀਂ ਹੈ ਅਗਰ ਦੁਨੀਆ ਦੇ ਚਿੰਤਕ ਵਿਚਾਰਕ ਦਾਰਸ਼ਨਿਕ ਲੇਖਕ ਇਨਸਾਫ ਦੀ ਦ੍ਰਿਸ਼ਟੀ ਨਾਲ ਗੁਰੂ ਗੋਬਿੰਦ ਸਿੰਘ ਨੂੰ ਦੇਖਣ ਤੇ ਉਸ ਨਤੀਜੇ ਤੇ ਪਹੁੰਚਣਗੇ ਕਿ हे परिपूरण परमात्मा ਗੁਰੂ ਗੋਬਿੰਦ ਸਿੰਘ ਦੀ ਸਿਰਜਣਾ ਕਰਕੇ ਤੂੰ ਆਪਣੀ ਕਰਾਮਾਤ ਨੂੰ ਆਪਣੀ ਕਲਾ ਨੂੰ ਇੰਤਿਹਾਈ ਤੇ ਪਹੁੰਚਾਇਆ ਹੈ। ਅਲਾ ਦੌਲਤ ਰਾਏ ਨੇ ਇੱਕ ਕਿਤਾਬ ਲਿਖੀ ਹੈ ਉਰਦੂ ਦੇ ਸਵਾਨੇ ਉਮਰੀ ਗੁਰੂ ਗੋਬਿੰਦ ਸਿੰਘ ਸਵਾਨੇ ਉਮਰੀ ਗੁਰੂ ਗੋਬਿੰਦ ਸਿੰਘ ਇਹ ਆਰੀਆ ਸਮਾਜ ਦੇ ਉੱਗੇ ਪ੍ਰਚਾਰਕ ਸ। ਦੀ ਬਾਛੇ ਰੇਚ ਭੂਮਕਾ ਦੇ ਚੋਂ ਕਹਿੰਦੇ ਨੇ। ਈਸ਼ਵਰ ਦੀ ਸਾਰੀ ਰਹਿਮਤ ਖਤਮ ਹੋਈ ਜਿੱਥੇ ਬਣੇ ਗੁਰੂ ਗੋਬਿੰਦ ਸਿੰਘ। ਈਸ਼ਵਰ ਦੀ ਸਾਰੀ ਸਿਆਣਪ ਜਿੱਥੇ ਖਤਮ ਹੋਈ ਬਣੇ ਗੁਰੂ ਗੋਬਿੰਦ ਸਿੰਘ। ਈਸ਼ਵਰ ਦੀ ਸਾਰੀ ਕੋਮਲਤਾ ਜਿੱਥੇ ਕੱਠੀ ਹੋਈ ਬਣੇ ਗੁਰੂ ਗੋਬਿੰਦ ਸਿੰਘ ਔਰ ਈਸ਼ਵਰ ਦੀ ਸਾਰੀ ਕਾਰੀਗਰੀ ਜਿੱਥੇ ਖਤਮ ਹੋਈ ਬਣੇ ਗੁਰੂ ਗੋਬਿੰਦ ਸਿੰਘ ਈਸ਼ਵਰ ਦਾ ਸਾਹਸ ਦਲੇਰੀ ਸੂਰਬੀਰਤਾ ਜਿੱਥੇ ਇਕੱਠੀ ਹੋਈ ਉਸੇ ਤੋਂ ਵੀ ਬਣੇ ਗੁਰੂ ਗੋਬਿੰਦ ਸਿੰਘ ਲਾਲਾ ਦੌਲਤ ਰਾਏ ਕਹਿੰਦੇ ਨੇ ਏ ਪ੍ਰਭੂ ਇਹ ਤੇਰੀ ਕਾਰੀਗਰੀ ਦਾ ਕਮਾਲ ਹੈ ਕਿ ਗੁਰੂ ਗੋਬਿੰਦ ਸਿੰਘ ਜੈਸਾ ਮਜਸਮਾ ਤੂੰ ਰਚਿਆ ਸਿਰਜਣਾ ਕੀਤੀ ਜੋ ਹਰ ਪਹਿਲੂ ਦੇ ਵਿੱਚ ਮੁਕੰਮਲ ਹੈ ਜੋ ਹਰ ਪਹਿਲੂ ਦੇ ਵਿੱਚ ਪੂਰਨ ਹੈ ਕਹਿੰਦੇ ਨੇ ਘੇਰੇ ਹੈ ਅੱਜ ਕੁਝ ਐਲਕਾਰਾਂ ਨੇ ਜੋ ਉਸ ਵਕਤ ਸ਼ੈਨਸ਼ਾ ਨਾਲ ਗੂੜੇ ਸੰਬੰਧ ਰੱਖਦੇ ਸਨ ਪਰ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵਿੱਚ ਵੀ ਸ਼ਰਧਾ ਰੱਖਦੇ ਸਨ ਹੱਥ ਜੋੜ ਕੇ ਇਹ ਕਹਿੰਦੇ ਨੇ ਮਹਾਰਾਜ ਤੁਹਾਡੀ ਸੋਲਾ ਕਰਾ ਦਈਏ ਕਿਉਂ ਕਲੇ ਮਸਮਾਰ ਹੋ ਗਏ ਪਿਤਾ ਸ਼ਹੀਦ ਹੋ ਗਏ ਚਾਰ ਬੱਚੇ ਵੀ ਤੁਹਾਡੇ ਸ਼ਹੀਦ ਹੋ ਗਏ ਸਿੰਘ ਵੀ ਤੁਹਾਡੇ ਸਾਰੇ ਮਾਰੇ ਗਏ ਹੁਣ ਤੁਹਾਡੇ ਕੋਲ ਸ਼ਸਤਰ ਵੀ ਨਹੀਂ ਹੁਣ ਤੁਹਾਡੇ ਕੋਲ ਬਸਤਰ ਵੀ ਨਹੀਂ ਹੁਣ ਤੁਹਾਡੇ ਕੋਲ ਤੁਹਾਡਾ ਘੋੜਾ ਵੀ ਨਹੀਂ ਹੁਣ ਤੁਹਾਡੇ ਜੇਬ ਦੇ ਚ ਧਨ ਵੀ ਨਹੀਂ ਰਿਹਾ ਹੁਣ ਤੁਸੀਂ ਕੱਲੇ ਰਹਿ ਗਏ ਤਨਹਾਰ ਰਹਿ ਗਏ ਐਸੀ ਤੁਹਾਨੂੰ ਦੇਖ ਰਿਹਾ ਐਸੀ ਹਾਲਤ ਦੇ ਸਾਡੀ ਸ਼ਰਧਾ ਹੈ ਵਕਤ ਦੇ ਹੁਕਮਰਾਨ ਨਾਲ ਤੁਹਾਡੀ ਸੁਲਾਹ ਕਰਾ ਦਈਏ ਸਾਹਿਬ ਕਹਿੰਦੇ ਨੇ ਸੁਲਾਹ ਵਿੱਚ ਜੀਵਣਾ ਸਾਡਾ ਧਰਮ ਹੈ ਸੁਲਾਹ ਵਿੱਚ ਜੀਵਣਾ ਸਾਡੀ ਜ਼ਿੰਦਗੀ ਹੈ ਸੁਲਾਹ ਕੁਨ ਤਬੀਅਤ ਸਾਡਾ ਫਰਜ਼ ਹੈ ਸਾਡਾ ਸੁਭਾਅ ਹੈ ਫਿਰ ਮਹਾਰਾਜ ਅਸੀਂ ਸੁਲਾਹ ਕਰਾ ਦੇਨੇ ਆ ਇੱਕ ਸ਼ਰਤ ਹੈ ਕਿ ਤੁਸੀਂ ਹਾਰ ਮੰਨ ਲੋ असी सुह करा दे नहीं हो सकता हार तो हो गई है महाराज कहते हार हो जाने होर गल है, हार मन मन होर गल है। नहीं मन सकते हार। पर थोड़े को कुछ भी नहीं न शस्त्र ना, ना वस्त्र ना केले ना महल ना धन ना संपता ना सिंह ना फौज महाराज कहते बार बार ये ना आखो कुछ नहीं है मेरे को की है तो मेरे पातशाह बोल कलाम परशियन दी कविता ना साजो ना बाजो ना फौजो ना फर्श खुदा वंद बख्शन दई ठीक है मेरे को फौज नहीं मेरे कुल किले नहीं मेरे को धन संपदा नहीं पर मेरे हृदय च खुदा दी याद है ਜਿੰਨੇ ਚਿਰ ਤੱਕ ਉਹ ਮੇਰੇ ਹਿਰਦੇ 'ਚ ਬੈਠਾ ਹੈ ਮੈਂ ਹਾਰ ਨਹੀਂ ਮੰਨ ਸਕਦਾ ਕਿਉਂਕਿ ਇਹ ਤੇ ਖੁਦਾ ਦੀ ਹਾਰ ਹੋ ਜਾਏਗੀ ਇਹ ਤੇ ਪ੍ਰਮਾਤਮਾ ਦੀ ਹਾਰ ਹੋ ਜਾਏਗੀ ਮੈਂ ਨਹੀਂ ਮੰਨ ਸਕਦਾ ਤੁਸੀਂ ਇਤਨਾ ਹੀ تسلیم ਕਰ ਲੋ ਕਿ ਤੁਹਾਡੇ ਚਾਰ ਬੱਚੇ ਮਾਰ ਦਿੱਤੇ ਗਏ ਨਹੀਂ ਸ਼ਹੀਦ ਕਰ ਦਿੱਤੇ ਗਏ ਨੇ ਇਸ ਦਾ ਜਵਾਬ ਜੋ ਸਤਿਗੁਰ ਅਹਿਲਕਾਰਾਂ ਨੂੰ ਦਿੰਦੇ ਨੇ ਲਿਖੇ ਜ਼ਫਰਨਾਮੇ ਦੇ ਰਾਹੀਂ ਵਕਤ ਦੇ ਹੁਕਮਰਾਨ ਨੂੰ ਦਿੰਦੇ ਨੇ ਇਹ ਬੋਲ ਵੀ ਬੜੇ ਕੀਮਤੀ ਨੇ चाहा शुद्ध के चू बच गां कुता चार के बाकी बामादस्त पेचीदा मार की होया मेरे चार बच्चे मार दिते अजय वो पेचीदा सप मौजूद है जो पता नहीं कितने बच्चा जन्म देगा दे ऐसा क्यों मेरे पातशाह ने आख्या उस जमाने च सिख नुजंग कह लग पे सन सप कह लग पे सन ਸਪਨੋ ਫਾਰਸੀ ਦੇਚ ਮਾਰ ਕਹਿੰਦੇ ਨੇ ਤੋ ਕਿਧਰੇ ਸਿੱਖ ਲੰਗਦਾ ਪਿਆ ਹੋਵੇ ਤੋ ਕਹਿੰਦੇ ਸਨ ਇਹ ਮਾਰ ਮੀ ਰਫਤੀ ਇਹ ਮਾਰ ਮੀ ਆਮਦ ਇਹ ਸਪ ਜਾ ਰਿਹਾ ਹੈ ਇਹ ਸਪ ਆ ਰਿਹਾ ਹੈ ਤੋ ਉਹਨਾਂ ਦੇ ਬੋਲਾਂ ਨੂੰ ਸਤਿਗੁਰੂ ਉਹਨਾਂ ਦੇ ਸਾਹਮਣੇ ਕਰਦੇ ਨੇ ਅਜੇ ਉਹ ਪੇਚੀਦਾ ਸਪ ਮੌਜੂਦ ਹੈ ਪਤਾ ਨਹੀਂ ਕਿਤਨੇ ਬੱਚਿਆਂ ਨੂੰ ਜਨਮ ਦੇਵੇਗਾ ਚਾਹ ਸੁਧ ਕੇ ਚੋਂ ਬੱਚੇ ਗਾਂ ਖੁਸਤਾ ਚਾਰ ਕਿ ਬਾਤੀ ਬਮਾਨ ਦਸ ਤਪੇਚੀ ਦਾ ਮਾਰ ਚੇ ਮਰਦੀ ਕੇ ਅਗਰ ਖਮੋਸ਼ਾਂ ਕੋ ਨਹੀਂ ਕਿ ਆਤਿਸ਼ ਦਾ ਮਾਰਾ ਫਿਰੋਜ਼ਾਂ ਕੋ ਨਹੀਂ ਇਹ ਕੋਈ ਮਰਦਾਨਗੀ ਤੇ ਨਹੀਂ ਹੈ ਇਹ ਕੋਈ ਅਕਲਮੰਦੀ ਤੇ ਨਹੀਂ ਹੈ ਚਾਰ ਚਿੰਗਾਰੀਆਂ ਨੂੰ ਬੁਝਾ ਦੇਣਾ ਤੇ ਸ਼ੋਲਿਆਂ ਨੂੰ ਭੜਕਾ ਦੇਣਾ ਚਾਰ ਬੱਚਿਆਂ ਦੀ ਮੌਤ ਐ ਵਕਤ ਦੇ ਹੁਕਮਰਾਨੋ इतने मैं बुझिया हुई चार चिनगारिया ही समझता शोले ज्यादा भड़क उठे ने ज्यादा भड़क उठे ने जल जाएगा इस विच जुलम जल जाएगा इस विच तशल, तशद जल जान गया इस दे इंसाफिया लेकिन हूँ जो हाथ जोड़ के एहलकारा ने किया और उसका जो मेरे पातशाह ने जवाब देता है वो काबले शुनीद है गौर नारण वाला है ਕਹਿੰਦੇ ਨੇ ਐਲਕਾਰ ਕਮ ਸੇ ਕਮ ਤੁਸੀਂ ਖੁੱਲੇ ਸ਼ਬਦਾਂ ਚ ਇਹੀ ਮੰਨ ਲੋ ਕਿ ਸਾਡੇ ਬੱਚੇ ਮੌਤ ਦੇ ਘਾਟ ਉਤਾਰ ਦਿੱਤੇ ਗਏ ਨੇ ਚਾਰੇ ਬੱਚੇ ਮੌਤ ਦੇ ਘਾਟ ਉਤਾਰ ਦਿੱਤੇ ਗਏ ਨੇ ਇਤਨਾ ਹੀ ਕਹਿ ਦਿਓ ਇਸ ਨਾਲ ਵੀ ਅਸੀਂ ਸੁਲਾ ਸਫਾਈ ਦੇ ਕਦਮ ਅੱਗੇ ਤੋਰ ਸਕਦੇ ਹਾਂ ਹੁਣ ਜੋ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੋਲ ਨੇ ਉਨ੍ਹਾਂ ਅਹਿਲਕਾਰਾਂ ਦੇ ਪ੍ਰਤੀ ਵਕਤ ਦੇ ਹੁਕਮਰਾਨ ਦੇ ਪਤੀ ਬੁਲੰਦ ਪਾਇਆ ਇਹ ਬੋਲ ਜਿਸ ਵਿੱਚ ਸਾਹਸ ਦਲੇਰੀ ਸੂਰਬੀਰਤਾ ਦੂਰ ਦ੍ਰਿਸ਼ਟੀ ਔਰ ਫਿਰ ਕਵੀ ਦੀ ਕਵਤਾ ਆਪਣੇ ਰੰਗ ਦੇ ਝਲਕਦੀ ਪਈ ਹੈ ਪਾਦਸ਼ਾਹ ਕੰਨ ਨੇ ਸੰਗੇ ਬਦਗੋ ਗਰ ਅਗਰ ਕਾਸਾ ਹੈ ਜ਼ਰੀ ਸ਼ਿਕੰਦ दुष्ट मनुख अगर भारी भरखम पत्थर चुक के सोने दे प्याले नु तोड़ना चाहे तो महाराज कबूल कर सोने दा प्याला टूट जाएगा पत्थर नहीं टूटेगा नहीं टूटेगा सोने दा प्याला टूट जाएगा संगे बदगो गर अगर कासाए जरे शिकंद ਕੀਮਤੇ ਸੰਗਨੇ ਫਜ਼ਾਇਦ ਵਜ਼ਰ ਕਮ ਨਾ ਸ਼ੋ। ਪਰ ਬੜੀ ਕੀਮਤੀ ਗੱਲ ਮੇਰੇ ਪਾਤਸ਼ਾਹ ਕਹਿੰਦੇ ਨੇ। ਠੀਕ ਹੈ ਮੈਂ ਤਸਲੀਮ ਕਰਦਾ। ਇੱਕ ਦੁਸ਼ਟ ਮਨੁੱਖ ਵਜ਼ਨੀ ਪੱਥਰ ਚੁੱਕ ਕੇ ਸੋਨੇ ਦੇ ਪਿਆਲੇ ਨੂੰ ਤੋੜਨਾ ਚਾਹੇ। ਪਿਆਲਾ ਟੁੱਟ ਜਾਏਗਾ। ਪੱਥਰ ਨਹੀਂ ਟੁੱਟੇਗਾ। ਲੇਕਿਨ ਟੁੱਟ ਕੇ ਵੀ ਸੋਨੇ ਦੇ ਪਿਆਲੇ ਦੀ ਕੀਮਤ ਕੋਈ ਘਟਣੀ ਨਹੀਂ। और नट टुट के पत्थर दी की कीमत कोई वधनी नहीं इसनों धन गुरु ग्रंथ साहब जी महाराज की वाणी कह दी कूड़ खुट्टे नान नानका ओड़क सच रही कुर्बानियां ओ कुर्बानियाँ ओ बख्शिशा ता मेरी रुचियां उसने अंजाम कार ऐसे खालसे नु जन्म दिता जो एक जीवी जागदी कौम है एक जीवदा जागदा देश का निशान है एक ऐसी कौम का उदय होया जो देश की रक्षा है देश की वाड़ है एक ऐसे पंथ की सरजना हुई जिस नश की संस्कृति बची और इसन मेरे पातशाह ने नाम दिता खालसा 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 सिर्फ संत संत कायर हो जाता है मुथा जाता है सिर्फ सिपाही सिपाही जालम हो जाता है दुष्ट हो जाता है साधु दे लखु देश गुलाम हो गया क्योंकि कायर सन कायर सन मुठ्ठी भर सिपाही ने देश नो गुलाम किया क्योंकि दुष्ट सन जालम सन ਸਿਪਾਈ ਸਿਰਫ ਸਿਪਾਈ ਹੋਵੇ ਦੁਸ਼ਟ ਹੋ ਜਾਂਦਾ ਹੈ ਜ਼ਾਲਮ ਹੋ ਜਾਂਦਾ ਹੈ ਤੇ ਸੰਤ ਸਿਰਫ ਸੰਤ ਪਣੇ ਚ ਰਵੇ ਕਾਇਰ ਹੋ ਜਾਂਦਾ ਹੈ ਵਿਸਾਖੀ ਵਾਲੇ ਦਿਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਿਪਾਈ ਨੂੰ ਸੰਤ ਨਾਲ ਜੋੜਿਆ ਸੰਤ ਨੂੰ ਸਿਪਾਈ ਨਾਲ ਜੋੜਿਆ ਔਰ ਨਾਮ ਰਖਿਆ ਸੰਤ ਸਿਪਾਈ ਇਹ ਸੰਤ ਵੀ ਹੈ ਇਹ ਸਿਪਾਈ ਵੀ ਹੈ ਪਰ ਇਸ ਨੂੰ ਤਖੱਲਸ ਦਿੱਤਾ ਖਾਲਸਾ ਖਾਲਸਾ ਗੁਰਨਾਮਿਕ ਦੇ ਨੌ ਸਰੂਪਾਂ ਨੇ ਸੰਤ ਨੂੰ ਜਨਮ ਦਿੱਤਾ ਉਸੇ ਹੀ ਸੰਤ ਨੂੰ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਿਪਾਈ ਬਣਾ ਦਿੱਤਾ ਸੰਤ ਸਿਪਾਈ ਸਹੀ ਮੈਨੇ ਜੋ ਸੰਤ ਨਹੀਂ ਉਹ ਸਿਪਾਈ ਨਹੀਂ ਹੋ ਸਕਦਾ ਦੁਸ਼ਟ ਹੋਵੇਗਾ ਜ਼ਾਲਮ ਹੋਵੇਗਾ ਡਰਾਵੇਗਾ ਧਮਕਾਵੇਗਾ ਪਰ ਜੋ ਸੰਤ ਤੇ ਹੈ ਸਿਪਾਈ ਨਹੀਂ ਕਾਇਰ ਹੋਵੇਗਾ बुजदिल जो कायर है बुजदिल है वो डरदा है जो जालम है दुष्ट है डरांदा है ये अवगुण ऐसे ने कि परमात्मा दीवार खड़ी कर देते हैं साहब केंद्र ने मैं उसकी तामीर की थी जो खालसा है तो खालसे तो मुराद ओ जो संत है सिपाही है सिपाही है संत है ये प्रभु नुड़िया होया है समाज न भी जुड़े हुआ है ਔਰ ਸਮਾਜ ਦੀਆਂ ਕੁਰੇਤੀਆਂ ਜ਼ਲਮ ਤੇ ਤਸ਼ੱਦਦ ਨੂੰ ਰੋਕਣ ਲਈ ਇਹ ਸਿਪਾਈ ਹੈ ਦੇਸ਼ ਤੋਂ ਮਿਟਣ ਲਈ ਇਹ ਸਿਪਾਈ ਹੈ ਪਰ ਪ੍ਰਭੂ ਤੋਂ ਸਦਕੇ ਹੋਣ ਲਈ ਇਹ ਸੰਤ ਹੈ ਪ੍ਰਭੂ ਦਾ ਚਿੰਤਨ ਕਰਦਾ ਹੈ ਇਹ ਸੰਤ ਹੈ ਇਸ ਤਰ੍ਹਾਂ ਦੀ ਸਾਜਨਾ ਵਿਸਾਖੀ ਵਾਲੇ ਦਿਨ ਹੋਈ ਜਿਸ ਦਾ ਹੁਣ 300 ਸਾਲਾ ਸਾਜਨਾ ਦਿਵਸ ਬੜੇ ਸ਼ੌਕ ਨਾਲ बड़े उत्साह न सारा देश गौरमेंट पद्धर से भी देश पद्धर से भी समाज पद्धर से भी धार्मिक पद्धर से मना रहे है मुबारक मुबारक खालसा हमेशा धन गुरु गोबिंद सिंह जी महाराज की बख्शिश का पात्र बने आ रहा और खालसा हमेशा देश धर्म की तामीर लिए अपनी कुर्बानी देता रहे I'm <laughs>